ਅੱਜ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਸੁਪਰੀਮ 110 ਝੋਨੇ ਬਾਰੇ। ਇਹ ਇੱਕ ਝੋਨੇ ਦੀ ਰਿਸਰਚ ਵੈਰਾਈਟੀ ਆ, ਕੋਈ ਆਪਾਂ ਇਹਨੂੰ ਹਾਈਬ੍ਰਿਡ ਕਿਸਮ ਨਹੀਂ ਕਹਿ ਸਕਦੇ ਤੇ ਪਰਮਲ ਕਿਸਮ ਹੈ। ਪਰਮਲ ਕਿਸਮ ਦੇ ਵਾਂਗ ਹੀ ਜਿਹੜਾ ਇਸ ਦਾ ਚੌਲ ਹੈ, ਪੂਰੇ ਕਿੰਨੇ ਕੁ ਦਿਨ ਲੈਂਦੀ ਹੈ। ਤੇ ਪਿਛਲੇ ਸਾਲ ਵੀ ਕਾਫੀ ਕਿਸਾਨਾਂ ਨੇ ਲਾਈ, ਕਾਫੀ ਕਿਸਾਨਾਂ ਦੀ ਜਿਹੜੀ ਪਿਛਲੇ ਸਾਲ ਦੀ ਡਿਮਾਂਡ ਸੀਗੀ। ਨਹੀਂ, 110 ਕਿਸਮਾਂ ਹੋਰ ਬੜੀਆਂ ਹੈਗੀਆਂ ਨੇ, ਪਰ ਜੇ ਤੁਸੀਂ ਸੁਪਰੀਮ 110 ਲਾਉਣੀ ਹੈ ਤਾਂ ਸੁਪਰੀਮ 110 ਹੀ ਲਓ। ਨਹੀਂ, ਮਾਰਕੀਟ ਦੇ ਵਿੱਚ ਸੁਪਰੀਮ 110 ਕਹਿ ਕੇ ਕਾਫੀ ਸੀਡ ਜਿਹੜੇ ਵੇਚੇ ਜਾਂਦੇ ਆ ਸੁਪਰੀਮ ਵਾਲਿਆਂ ਦਾ, ਤੁਸੀਂ ਸੁਪਰੀਮ 110 ਹੀ ਸੀਡ ਲਓ। ਜੇ ਗੱਲ ਕਰੀਏ ਆਪਾਂ ਪਨੀਰੀ ਦੀ, ਪਨੀਰੀ ਘੱਟੋ ਘੱਟ ਇਹਦੀ 25 ਤੋਂ 30 ਦਿਨ ਦੀ ਪਨੀਰੀ ਲੱਗੂਗੀ। ਸਮੇਤ ਪਨੀਰੀ 135 ਤੋਂ 40 ਦਿਨ ਜਿਹੜੀ ਇਹ ਕਿਸਮ ਆਪਣੀ ਜ਼ਮੀਨ ਦੇ ਵਿੱਚ ਲੈਂਦੀ ਹੈ। ਲਗਭਗ ਇਸ ਵਾਰ ਜਿਵੇਂ 25 ਤੋਂ 30 ਜੂਨ ਦੇ ਲਗਭਗ ਜਿਹੜਾ ਝੋਨੇ ਲੱਗਣ ਦੀ ਤਰੀਕ ਹੋਣੀ ਹੈ, ਹਾਲੇ ਤਰੀਕ ਕੋਈ ਫਾਈਨਲ ਨਹੀਂ ਹੋਈ। ਇਸ ਵੈਰਾਈਟੀ ਨੂੰ ਤੁਸੀਂ 10 ਜੁਲਾਈ ਤੱਕ ਜਿਹੜੀ ਇਹਦੀ ਟਰਾਂਸਪਲਾਂਟਿੰਗ ਕਰ ਸਕਦੇ ਹੋ। ਕੋਈ ਜਿਹੜਾ ਇਹਦੇ ਨਾਲ ਜੇ ਗੱਲ ਕਰੀਏ ਤੁਹਾਡਾ ਝੋਨਾ ਜਿਹੜਾ ਲੇਟ ਨਹੀਂ ਹੋਣਾ, ਕਿਉਂਕਿ ਇਸ ਸਾਲ ਜਿਵੇਂ ਪੂਸਾ ਕਿਸਮਾਂ ਥੋੜ੍ਹੀਆਂ ਜਿਹੜੀ ਘਟਾਉਣ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਵੀ ਕਿਸਾਨ ਪੂਸਾ 44, ਪੀਲੀ ਪੂਸਾ ਇਹਨਾਂ ਕਿਸਮਾਂ ਨੂੰ ਘਟਾ ਲੈਣ। ਇਸ ਕਿਸਮ ਦੀ ਪੈਦਾਵਾਰ ਦੀ ਗੱਲ ਕਰੀਏ, 35 ਕੁਇੰਟਲ ਤੋਂ ਲੈ ਕੇ 38 40 ਕੁਇੰਟਲ ਤੱਕ ਕਿਸਾਨਾਂ ਦੇ ਸੁਪਰੀਮ 110 ਦਾ ਜਿਹੜਾ ਘੇਰ ਪਿਛਲੇ ਸਾਲ ਰਿਹਾ ਸੀ। 4 ਕਿਲੋ ਦੀ ਇਸ ਦੀ ਪੈਕਿੰਗ ਆ। ਤੇ ਜੇ ਬੀਜ ਦੀ ਗੱਲ ਕਰੀਏ, ਬੀਜ ਪਿਛਲੇ ਸਾਲ ਬਲੈਕ ਦੇ ਉੱਪਰ ਵੀ ਵਿਕਿਆ ਸੀਗਾ। ਪਹਿਲਾਂ 1200-1300 ਦੀ ਥੈਲੀ ਸੀ, ਪਿੱਛੋਂ ਆ ਕੇ 1500-1600 ਰੁਪਏ ਦੀ ਜਿਹੜੀ ਥੈਲੀ ਹਰ ਇੱਕ ਏਰੀਏ ਦੇ ਵਿੱਚ ਹੋਈ ਹੈ। ਮਾਝੇ ਏਰੀਏ ਦੇ ਵਿੱਚ ਕਾਫੀ ਲੱਗਦੀ ਹੈ। ਇੱਧਰ ਚਲੇ ਜਾਈਏ, ਪਟਿਆਲਾ ਏਰੀਆ ਚਲੇ ਜਾਈਏ, ਸਮਾਣਾ ਤੇ ਹਰਿਆਣਾ ਸਾਈਡ, ਇਹ ਸੁਪਰੀਮ 110 ਕਾਫੀ ਕਿਸਾਨ ਭਰਾ ਲਾਉਂਦੇ ਆ। ਜੇ ਗੱਲ ਕਰੀਏ ਹਾਈਟ ਦੀ, ਹਾਈਟ ਇਸ ਕਿਸਮ ਦੀ ਆਮ ਕਿਸਮਾਂ ਦੇ ਵਾਂਗ ਹੀ ਆ। ਕਈ ਵਾਰ ਨਾ ਇਸ ਕਿਸਮ ਦੀ ਇੱਕ ਖਾਸੀਅਤ ਹੈਗੀ ਆ, ਜਿਹੜੀ ਸ਼ੁਰੂਆਤੀ ਫੋਟ ਹੈ ਇਸ ਕਿਸਮ ਦੀ ਬਹੁਤ ਘੱਟ ਹੈ। ਵਿੱਚ ਕਿਸਾਨ ਭਰਾ ਡਰਦੇ ਮਾਰੇ ਕੀ ਕਰਦੇ ਆ, ਯੂਰੀਆ ਜਾਂ ਕੋਈ ਹੋਰ ਤੱਤ ਵੱਧ ਪਾ ਦਿੰਦੇ ਆ, ਜਿਹਦੇ ਨਾਲ ਇਹ ਫੋਟ ਵੱਧ ਕਰਦੀ ਹੈ। ਫਿਰ ਇਹ ਪਿੱਛੋਂ ਆ ਕੇ ਜ਼ਿਆਦਾ ਫੋਟ ਕਰ ਜਾਂਦੀ ਹੈ, ਪਰ ਫਿਰ ਵੀ ਨਹੀਂ ਡਿੱਗਦੀ ਹੈਗੀ। ਜਿਹੜੇ ਕਿਸਾਨ ਇਸ ਕਿਸਮ ਨੂੰ ਲਾਉਣਗੇ, ਖਾਦ ਖੁਰਾਕ 2-2.5 ਗੱਟੇ ਜਿਹੜੀ ਪਾਉਣੀ ਆ, ਨੋਰਮਲ ਤੁਸੀਂ ਖਾਦ ਖੁਰਾਕ ਦਿੰਦੇ ਰਹੋ। ਕੋਈ ਇਹਦੇ ਵਿੱਚ ਡਰਦੇ ਮਾਰੇ ਕੋਈ ਇਸ ਤਰ੍ਹਾਂ ਦਾ ਕੈਮੀਕਲ ਨਾ ਪਾਓ ਵੀ ਇਹ ਜਿਹੜੀ ਬਾਂਸ ਦੇ ਮੰਗ ਵੱਧ ਜੇ। ਇੱਕ ਥੋੜ੍ਹੀ ਮੋਟੀ ਪ੍ਰੋਬਲਮ ਕੁਛ ਕੁ ਕਿਸਾਨ ਭਰਾਵਾਂ ਦੇ ਹਲਦੀ ਰੋਗ ਦੀ ਪਿਛਲੇ ਸਾਲ ਵੀ ਆਈ ਤੀ ਤੇ ਉਸ ਤੋਂ ਪਿਛਲੇ ਸਾਲ ਵੀ ਆਈ ਸੀ। ਜਦੋਂ ਤੁਹਾਡੀ ਫਸਲ ਗੋਭ ਦੇ ਵਿੱਚ ਹੈਗੀ ਹੈ, ਉਦੋਂ ਤੁਸੀਂ ਇੱਕ ਅੱਧੀ ਸਪਰੇਅ ਹਲਦੀ ਰੋਗ ਜਾਂ ਡੋਡੀ ਰੋਗ ਵਾਸਤੇ ਜਿਵੇਂ ਟਿਲਟ ਵਗੈਰਾ ਆਪਾਂ ਕਰਦੇ ਹਾਂ, ਉਹਦੀ ਸਪਰੇਅ ਤੁਸੀਂ ਕਰ ਸਕਦੇ ਹੋ। ਅਦਰਵਾਈਜ਼ ਬਾਹਲੀ ਪ੍ਰੋਬਲਮ ਕੋਈ ਆਉਂਦੀ ਨਹੀਂ। ਜਿਹੜੀਆਂ ਜ਼ਮੀਨਾਂ ਦੇ ਵਿੱਚ ਹਲਦੀ ਰੋਗ, ਡੋਡੀ ਰੋਗ ਦੀ ਸਮੱਸਿਆ ਆਉਂਦੀ ਹੈ, ਇਸ ਕਿਸਮ ਦੇ ਵਿੱਚ ਆ ਸਕਦੀ ਹੈ। ਬਹੁਤ ਹੀ ਜਿਹੜੀ ਟੌਪ ਦੀ ਕਿਸਮ ਹੈ, ਜਿੱਥੇ ਤੁਸੀਂ ਪੀਲੀ ਪੂਸਾ, ਪੂਸਾ 44 ਵਗੈਰਾ ਕਿਸਮ ਲਾਉਣਾ ਚਾਹੁੰਦੇ ਹੋ, ਉੱਥੇ ਤੁਸੀਂ 2-4 ਕਿੱਲੇ ਸੁਪਰੀਮ 110 ਦੇ ਵੀ ਜਿਹੜੇ ਤੁਸੀਂ ਜ਼ਰੂਰ ਲਾਓ। ਪਿਛਲੇ ਸਾਲ ਵੀ ਕਾਫੀ ਕਿਸਾਨਾਂ ਨੇ ਇਸ ਵੈਰਾਈਟੀ ਨੂੰ ਅਜ਼ਮਾ ਕੇ ਦੇਖਿਆ। ਤੇ ਜੇ ਗੱਲ ਕਰੀਏ ਇਹਦਾ ਸੀਡ, ਕੁਝ ਕੁ ਕਿਸਾਨਾਂ ਨੇ ਰੱਖਣ ਦੀ ਕੋਸ਼ਿਸ਼ ਕੀਤੀ ਸੀ, ਪਰ ਜਿਹੜਾ ਸੁਪਰੀਮ 110 ਦਾ ਸੀਡ ਰਹਿੰਦਾ ਨਹੀਂ ਹੈਗਾ। ਕਾਰਨ ਇਹਦੀ ਥੋੜ੍ਹੀ ਜਿਹੀ ਸਾਂਭ ਸੰਭਾਲ ਇਸ ਤਰ੍ਹਾਂ ਹੈ ਵੀ ਜਿਹੜਾ ਆਪਾਂ ਘਰੇ ਬੀਜ ਰੱਖ ਲੈਂਦੇ ਹਾਂ, ਉਹਦੇ ਵਿੱਚ ਨਾ ਹਲਦੀ ਰੋਗ, ਡੋਡੀ ਰੋਗ ਦੀ ਸਮੱਸਿਆ ਜ਼ਿਆਦਾ ਆ ਜਾਂਦੀ ਹੈ। ਆਪਾਂ ਬੀਜ ਕਿਸੇ ਵਧੀਆ ਚੰਗੇ ਜਿਹੜੇ ਡਿਸਟਰੀਬਿਊਟਰ ਤੋਂ ਜਿਹੜਾ ਤੁਸੀਂ ਇਸ ਦਾ ਸੀਡ ਲਓ, ਜਿਹਦੇ ਨਾਲ ਤੁਹਾਡੀ ਪੈਦਾਵਾਰ ਵੀ ਨਾ ਘਟੇ। ਕਿਉਂਕਿ ਜਿਵੇਂ ਹੁਣ ਹਾਈਬ੍ਰਿਡ, ਹੁਣ ਵਿੱਚ ਕਿਸਾਨ ਕਹਿਣਗੇ ਬਾਈ ਬੀਜ ਇਹਦਾ ਰਹਿੰਦਾ ਨਹੀਂ, ਇਹ ਹਾਈਬ੍ਰਿਡ ਕਿਵੇਂ, ਹਾਈਬ੍ਰਿਡ ਕਾਹਤੋਂ ਨਹੀਂ ਹੈਗੀ? ਕਾਰਨ ਰਿਸਰਚ ਵੈਰਾਈਟੀ ਹੈ ਵੀਰੇ ਇਹ, ਤੁਸੀਂ ਅਜਮਾ ਕੇ ਦੇਖ ਲਿਓ, ਕਦੇ ਵੀ ਇਹਨੂੰ ਕੋਈ ਵੀ ਬੰਦਾ ਹਾਈਬ੍ਰਿਡ ਕਿਸਮ ਨਹੀਂ ਕਹੂਗਾ, ਕਿਉਂਕਿ ਸੁਪਰੀਮ 110 ਵਾਲੇ ਇਸ ਕਿਸਮ ਨੂੰ ਇੰਨਾ ਕੁ ਸੋਧ ਦਿੰਦੇ ਆ ਵੀ ਅੱਗੇ ਜਾ ਕੇ ਵਾਹਣ ਦੇ ਵਿੱਚ ਬਹੁਤ ਘੱਟ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ। ਮੇਰੇ ਕੁਛ ਕੁ ਕਿਸਾਨ ਵੀਰਾਂ ਨੇ ਪਿਛਲੇ ਸਾਲ ਸੀਡ ਰੱਖ ਕੇ ਵਰਤ ਕੇ ਦੇਖੀ, ਸੀਡ ਟਰੀਟਮੈਂਟ ਕਰਕੇ ਵੀ ਲਾਇਆ, ਪਰ ਉਹਨਾਂ ਦੇ ਜ਼ਿਆਦਾ ਕੇਅਰ ਨਹੀਂ ਦਿੱਤਾ। ਵਿੱਚ ਕਿਸਾਨ ਭਰਾਵਾਂ ਦੇ 70 ਮਣ, 80 ਮਣ ਤੱਕ ਜਿਹੜੀ ਵੈਰਾਈਟੀ ਰਹਿ ਗਈ। ਜੇ 35-40 ਕੁਇੰਟਲ ਤੱਕ ਤੁਸੀਂ ਨੇ, ਕਹਿਣ ਦਾ ਭਾਵ ਵੀ 90-95 ਮਣ, 100 ਮਣ ਤੱਕ ਵੀ ਲੈ ਕੇ ਜਾਣਾ, ਤਾਂ ਸੀਡ ਇਹਦਾ ਮੁੱਲ ਲਿਓ ਚੰਗੇ ਕਿਸੇ ਡਿਸਟਰੀਬਿਊਟਰ ਤੋਂ, ਜਿਹੜਾ ਤੁਸੀਂ ਸੁਪਰੀਮ 110 ਦਾ ਸੀਡ ਲਿਓ। ਇਸ ਤਰ੍ਹਾਂ ਦੀ ਕਿਸਮ ਹੈ ਵੀ ਤੁਹਾਡੇ ਵਾਰੇ ਨਾਰੇ ਕਰ ਦੂਗੀ। ਜਿੱਥੇ ਤੁਸੀਂ ਪੀਲੀ ਪੂਸਾ, ਪੂਸਾ 44 ਲਾਉਣੇ ਆ, ਤਾਂ ਉੱਥੇ ਤੁਸੀਂ ਸੁਪਰੀਮ 110 ਨੂੰ ਜਿਹੜਾ ਤੁਸੀਂ ਜ਼ਰੂਰ ਅਜਮਾ ਕੇ ਦੇਖੋ।